ਮੁੱਲ ਆਪਾਂ ਕੀ ਰੱਖਿਆ ਇਹਦਾ?
ਮੁੱਲ ਇਹਦਾ ਰੱਖਿਆ ਬਾਈ 27,000।
27,000 ਰੁਪਈਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਬਲਾਚੌਰ ਕੋਲ ਹੈ ਜੀ, ਫਰਤੇ ਵਾਲਾ ਪਿੰਡ ਬਲਾਚੌਰ ਜੀ।
ਬਲਾਚੌਰ, ਠੀਕ ਆ। ਕਿਹੜੇ ਜ਼ਿਲ੍ਹੇ ਜਾ ਕੇ?
ਨਵਾਂ ਸ਼ਹਿਰ ਜ਼ਿਲ੍ਹਾ ਜੀ।
ਨਵਾਂ ਸ਼ਹਿਰ, ਠੀਕ ਹੈ ਜੀ, ਠੀਕ ਆ।
ਨਵਾਂ ਸ਼ਹਿਰ।
ਤੇ ਆਪਾਂ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ?
ਚਾਰ ਲੈ ਕੇ ਆਏ ਜੀ।
ਚਾਰ ਲਿਆਂਦੇ ਆ।
ਹਾਂਜੀ, ਚਾਰ।
ਜਿਹੜੀ ਇੱਕ ਨੰਬਰ ਤੇ ਆਪਣੇ ਕੋਲ ਸਾਹੀਵਾਲ ਆ, ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਹੈ ਜੀ।
ਸੂਈ ਹੈ ਜੀ?
ਦੂਜੇ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ?
ਸੂਈ ਨੂੰ ਤੀਜਾ ਦਿਨ ਹੈ ਜੀ ਅੱਜ।
ਤੀਜਾ ਦਿਨ ਆ ਜੀ।
ਹਾਂਜੀ।
ਕਿੰਨਾ ਬੋਲਾ ਹੋਊਗਾ ਜੀ?
ਬੋਲਾ ਹੋਊ 16-17 ਕਿਲੋ ਜੀ।
ਕਿੰਨਾ ਜੀ?
16-17 ਕਿਲੋ।
16-17 ਕਿਲੋ ਤਿਆਰ ਆ ਜੀ।
ਹਾਂਜੀ ਹਾਂਜੀ।
ਬੱਚਾ ਕੀ ਦੇਗੀ?
ਹਾਂਜੀ।
ਬੱਚਾ
ਬੱਚਾ ਹੈ ਜੀ ਮਗਰ। ਹਾਂ, ਬਾਹਰ।
ਅੱਛਾ, ਕੱਢਿਓ ਮਾੜੀ ਜੀ ਬਾਹਰ ਨੂੰ। ਇੱਕ ਨੰਬਰ ਤੇ ਸੋਹਣੀ ਸਾਹੀਵਾਲ ਗਾਂ ਬਾਈ ਜੀ ਹੋਰਾਂ ਦੀ, ਤਾਜ਼ੀ ਸੂਈ ਆ, ਚੰਗੇ ਕੱਦ ਕਾਠ ਦੀ ਤੇ ਬਾਕੀ ਦੋਸਤੋ ਪਲੀ ਸੰਭੀ ਚੰਗੀ ਆ। ਤੇ ਬਾਕੀ ਮੈਨੂੰ ਕਹਿਣ ਦੀ ਲੋੜ ਨਹੀਂ, ਥਣ ਬਹੁਤ ਚੰਗਾ ਲੱਗਾ। ਬਾਕੀ ਮੈਂ ਨੇੜ ਤੋਂ ਵਿਖਾ ਦੇਣਾ, ਮੱਝਾਂ ਵਾਲਾ ਥਣ ਲੱਗਿਆ ਹੋਇਆ, ਹੱਥੀਂ ਚੁਆਈ ਵਾਲਾ ਆ ਦੋਸਤੋ, ਵੇਖ ਸਕਦੇ ਆ। ਮੁੱਲ ਆਪਾਂ ਬਾਈ ਤੋਂ ਕਨਫਰਮ ਕਰ ਲੈਂਦੇ ਆ। ਇੱਕ ਨੰਬਰ ਵਾਲੀ ਸਾਹੀਵਾਲ ਦਾ ਕੀ ਮੁੱਲ ਰੱਖਿਆ ਜੀ?
ਇਹਦਾ 55,000 ਕਰਦੇ ਆ ਜੀ।
55,000।
ਹਾਂ ਜੀ।
ਜਿਹੜੇ 2 ਨੰਬਰ ਤੇ ਜਰਸੀ ਹੈ, ਕਿੰਨਵਾਂ ਸੂਆ ਜੀ?
ਇਹ ਵੀ ਦੂਜੇ ਸੂਏ ਹੈ ਜੀ।
ਸੂਈ ਹੈ ਜੀ?
ਦੂਜੇ ਹੈ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ?
ਸੂਈ ਨੂੰ 5-6 ਦਿਨ ਹੋ ਗਏ ਇਹਨੂੰ ਵੀ।
5-6 ਦਿਨ ਹੋ ਗਏ।
ਹਾਂਜੀ।
ਕਿੰਨਾ ਬੋਲਾ ਹੋਊਗਾ ਜੀ?
ਇਹਦੇ ਕੋਲ 12-13 ਕਿਲੋ ਹੋਊਗਾ ਜੀ।
12-13 ਕਿਲੋ। ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ 42,000 ਹੈ ਜੀ।
42,000। ਕੱਢੇ ਮਾੜੀ ਜੀ ਬਾਹਰ ਨੂੰ। 2 ਨੰਬਰ ਤੇ ਸੋਹਣੀ ਜਰਸੀ ਪੰਜਾਬ ਵਾਲੀ, ਦੂਜਾ ਸੂਆ ਸੂਈ ਆ ਦੋਸਤੋ। ਇਹ ਵੀ ਚੰਗੀ ਆ ਬੱਚੀ, ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਬਾਕੀ ਹਵਾਨਾ ਬਹੁਤ ਜ਼ਿਆਦਾ ਚੰਗਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਬੈਕ ਸਾਈਡ ਤੋਂ ਵੇਖ ਸਕਦੇ ਆ, ਆਰਡਰ ਬਹੁਤ ਜ਼ਿਆਦਾ ਚੰਗਾ, ਥਣ ਮੁੱਠੀ ਵਾਲੇ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਜਿਹੜੀ ਆਪਣੇ ਕੋਲ 3 ਨੰਬਰ ਤੇ ਐਚ ਐਫ ਵੱਛੀ ਖੜੀ, ਕਿੰਨਵਾਂ ਸੂਆ ਜੀ?
ਇਹ ਫਲੂਣ ਹੈ ਜੀ।
ਬਲੂਨ ਸੂਈ ਆ?
ਸੂਈ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ 20 ਦਿਨ ਹੋ ਗਏ ਸੂਈ ਨੂੰ ਜੀ।
20 ਦਿਨ ਹੋ ਗਏ।
ਹਾਂ ਜੀ।
ਕਿੰਨਾ ਬੋਲਾ ਹੋਊਗਾ ਜੀ?
ਇਹ ਕੋਲ ਹੀ 15-16 ਕਿਲੋ ਜੀ।
15-16 ਕਿਲੋ ਦੁੱਧ ਤਿਆਰ ਹੈ ਜੀ।
ਹਾਂ ਜੀ।
ਬੱਚਾ ਜੀ?
ਬੱਚੀ ਹੈ ਜੀ ਮਗਰ।
ਬੱਚੀ ਹੈ ਜੀ।
ਹਾਂ ਜੀ।
ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ 60,000 ਰੁਪਏ ਜੀ।
ਕੱਢੇ ਮਾੜੀ ਜੀ ਬਾਹਰ ਨੂੰ।
ਉਹ ਤੇਰੀ।
3 ਨੰਬਰ ਤੇ HF ਨਸਲ ਦੀ ਵੱਛੀ ਪਲੂਣ ਤਾਜੀ ਸੂਈ ਆ, ਚੰਗੇ ਕੱਦ ਕਾਠ ਦੇ ਵਿੱਚ। ਬਾਕੀ ਦੋਸਤੋ ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੇ ਸੋਹਣੇ ਮੂੰਹ ਮੱਥੇ ਦੀ, ਪੈਟ ਪੋਟਾ ਸੋਹਣਾ ਚੌੜਾ ਹਵਾਨਾ ਵੇਖ ਸਕਦੇ ਆ। ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਫਿਟਿੰਗ ਵਾਲਾ। ਬਾਕੀ ਬੈਕ ਸਾਈਡ ਤੋਂ ਵੇਖ ਸਕਦੇ ਆ, ਬਹੁਤ ਸੋਹਣਾ ਥਣ ਦੇ ਸਾਈਜ਼ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ।
ਕੀ ਮੁੱਲ ਰੱਖਿਆ ਜੀ ਆਪਾਂ ਇਹਦਾ?
ਇਹਦਾ 60,000 ਹੈ ਜੀ।
60,000।
ਹਾਂਜੀ।
ਜਿਹੜੀ 4 ਨੰਬਰ ਤੇ ਆਪਣੇ HF ਖੜੀ ਆ, ਉਹ ਵੀ ਆਪਣੀ?
ਇਹ ਦੂਜੇ ਸੂਏ ਹੈ ਜੀ।
ਦੂਜਾ ਸੂਆ ਸੂਈ ਹੈ ਜੀ?
ਹਾਂ ਜੀ। ਹਾਂ ਜੀ, ਦੁੱਧ 27 ਕਿਲੋ ਤਿਆਰ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ?
ਸੂਈ ਨੂੰ ਇਹਨੂੰ 20-22 ਦਿਨ ਹੋ ਗਏ।
27 ਕਿਲੋ ਤਿਆਰ ਹੈ ਜੀ।
ਹਾਂ ਜੀ।
ਬੱਚਾ ਜੀ?
ਵੱਛੀ ਹੈ ਜੀ ਮਗਰੋਂ।
ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ 60,000 ਰੁਪਏ ਜੀ।
70,000?
60,000 ਰੁਪਏ ਜੀ।
60,000। ਕੱਢਿਓ ਮਾੜੀ ਜੀ ਬਾਹਰ।
ਰੁਕ ਜਾ ਇੱਕ ਮਿੰਟ।
4 ਨੰਬਰ ਤੇ ਇਹ ਵੀ ਦੋਸਤੋ ਚੰਗੀ HF ਆ, ਇਹ ਵੀ ਤਾਜੀ ਸੂਈ ਆ, 20 ਦਿਨਾਂ ਦੀ ਬਾਈ ਕਹਿੰਦਾ ਡੇਟ ਮੁਤਾਬਕ ਸੂਈ ਆ। ਦੁੱਧ ਬਾਈ ਕਹਿੰਦਾ 27 ਕਿਲੋ ਥੱਲੇ ਤਿਆਰ ਆ। ਬਾਕੀ ਦੋਸਤੋ ਤੁਹਾਡਾ ਪੂਰਾ ਫਾਇਦਾ, ਨਾਲ ਵੱਛੀ ਆ, ਦੂਜਾ ਸੂਆ ਸੂਈ ਆ। ਹਵਾਨਾ ਐਨੇ ਬਹੁਤ ਚੰਗਾ ਤਿਆਰ ਕੀਤਾ ਹੋਇਆ ਫਿਟਿੰਗ ਵਾਲਾ, ਥਣ ਚਾਰੇ ਮੁੱਠੀ ਵਾਲੇ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ।
ਉਹ ਬੱਚੀ ਦੇ ਗਲ 'ਚ ਪਿਆ ਰੱਸਾ, ਉਹ ਪਾਲਣਾ।
20 ਦਿਨਾਂ ਦੀ ਸੂਈ ਥੱਲੇ 27 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਥੱਲੇ ਤਿਆਰ ਆ। ਥਣ ਮੈਂ ਨੇੜ ਤੋਂ ਵਿਖਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰੇ ਥਣ ਮੁੱਠੀ ਵਾਲੇ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
98780 73039 ਜੀ।
ਦੁਬਾਰਾ ਫਿਰ ਜੀ।
98780 73039 ਜੀ।
ਠੀਕ ਆ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਰਾਮਾ।
ਰਾਮਾ। ਕਿਹੜੇ ਜ਼ਿਲ੍ਹੇ 'ਚ ਆ ਗਿਆ ਜੀ ਇਹ?
ਜ਼ਿਲ੍ਹਾ ਮੋਗਾ।
ਮੋਗਾ। ਤੇ ਮੰਡੀ 'ਚ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਅੱਜ?
ਇੱਕ ਹੀ ਹੈ ਜੀ।
ਇੱਕ ਹੀ ਲਿਆਂਦੀ ਆ। ਕਿੰਨਵਾਂ ਸੂਆ ਸੂਈ ਆ?
ਪਹਿਲੇ ਸੂਏ ਸੂਈ ਹੈ ਜੀ।
ਪਹਿਲਾ ਸੂਆ ਸੂਈ ਆ। ਕਿੰਨਾ ਸਮਾਂ ਹੋ ਗਿਆ?
ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ। ਕਿੰਨਾ ਬੋਲਾ ਹੋਊਗਾ ਜੀ?
ਬੋਲਾ 10 ਲੀਟਰ ਹੈ ਜੀ।
10 ਕਿਲੋ ਤਿਆਰ ਆ। ਦੁੱਧ ਕਿੰਨਾ ਕੁ ਦੇ ਦੂਗੀ?
14-15 ਲੀਟਰ ਹੈ ਜੀ।
ਬੱਚਾ ਕੀ ਦੇਗੀ?
ਬੱਚਾ ਬੱਚਾ ਜੀ।
ਮੁੱਲ ਆਪਾਂ ਕੀ ਰੱਖਿਆ ਇਹਦਾ?
ਮੁੱਲ ਇਹਦਾ ਰੱਖਿਆ ਬਾਈ 27,000।
27,000 ਰੁਪਈਆ। ਕੱਢਿਓ ਮਾੜੀ ਜੀ ਬਾਹਰ ਨੂੰ।
ਦੋਸਤੋ ਜਗਰਾਉਂ ਮੰਡੀ 'ਚੋਂ ਇੱਕ ਹੋਰ ਜਰਸੀ ਦਿਖਾਉਣਾ, ਬਿਲਕੁਲ ਛੋਟੇ ਰੇਟ ਦੇ ਵਿੱਚ। ਕੱਦ 'ਚ ਤਾਂ ਹੈਗੀ ਛੋਟੀ ਹੈ, ਪਰ ਜੇ ਦੋਸਤੋ ਹਵਾਨੇ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗਾ ਤਿਆਰ ਕੀਤਾ ਹੋਇਆ। ਛੋਟਾ ਵਪਾਰੀ ਕਹਿੰਦਾ ਪਰਸੋਂ ਹੀ ਸੂਈ ਥੱਲੇ 10 ਕਿਲੋ ਬੋਲਾ ਤਿਆਰ ਆ, ਬੱਚਾ ਵੱਛਾ ਮਗਰ। ਹਵਾਨਾ ਵੇਖ ਸਕਦੇ ਆ, ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਚਾਰੇ ਥਣ ਹੱਥੀਂ ਚਵਾਈ ਵਾਲੇ ਲੱਗੇ ਹੋਏ ਆ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 7508612118।
ਦੁਬਾਰਾ ਫਿਰ ਜੀ।
7508612118।
ਠੀਕ ਆ, ਧੰਨ।